ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਜੀ ਹੈਂਡ ਵਰਕ ਦੇ ਸੂਟਾਂ ਦੀ ਜਿਹੜੀ ਵੀਡੀਓ ਹੈ ਉਹ ਲੈ ਕੇ ਆਏ ਹਾਂ। ਠੀਕ ਹੈ ਜੀ, ਇਹਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਰਹਿਣਗੇ। ਸਭ ਤੋਂ ਪਹਿਲਾਂ ਸਾਰੇ ਜਣੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ, ਠੀਕ ਹੈ। ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਵੀਡੀਓ ਨੂੰ ਤੇ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ ਜੀ, ਤਾਂ ਕਿ ਜਿਹੜਾ ਆਪਾਂ ਸਾਰਾ ਦੱਸਿਆ ਹੁੰਦਾ ਵੀਡੀਓ ਦੇ ਵਿੱਚ ਉਹ ਫਿਰ ਜਦੋਂ ਆਪਾਂ ਸਕਿਪ ਕਰ ਦਿੰਦੇ ਹਾਂ ਤਾਂ ਛੁੱਟ ਜਾਂਦਾ ਤੇ ਆਪਾਂ ਨੂੰ ਧਿਆਨ ਨਾਲ ਸਾਰਾ ਕੁਝ ਨਹੀਂ ਪਤਾ ਚੱਲਦਾ ਹੁੰਦਾ। ਠੀਕ ਹੈ ਜੀ, ਆਪਾਂ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਹੈਂਡ ਵਰਕ ਦੇ ਉਹ ਲੈ ਕੇ ਆਏ ਆ ਤੁਹਾਡੇ ਲਈ। ਇਹ ਅੱਜ ਆਪਾਂ ਬਹੁਤ ਹੀ ਸੋਹਣਾ ਨਿਊ ਡਿਜ਼ਾਈਨਿੰਗ ਦਾ ਸੂਟ ਹੈ ਜਿਹੜਾ ਰੈਡੀ ਕੀਤਾ ਹੈ। ਠੀਕ ਹੈ ਜੀ, ਇਹ ਆਪਾਂ ਕਰੇਪ ਸਟਾਫ ਦੇ ਉੱਪਰ ਸਲੀਵਲੈਸ ਸੂਟ ਹੈ ਜਿਹੜਾ ਰੈਡੀ ਕੀਤਾ। ਇਹ ਆਪਣੇ ਬਾਹਰੋਂ ਸੀਗੇ ਕਸਟਮਰ, ਉਹ ਉਹਨਾਂ ਦੀ ਡਿਮਾਂਡ ਸੀ ਕਿ ਅਸੀਂ ਸਲੀਵਲੈਸ ਸੂਟ ਚਾਹੀਦਾ ਸਾਨੂੰ। ਠੀਕ ਹੈ ਜੀ, ਤੇ ਉਹ ਕਹਿੰਦੇ ਵੀ ਇੱਦਾਂ ਪਾਰਟੀ 'ਚ ਪਾਉਣ ਲਈ, ਕਹਿੰਦੇ ਵੀ ਮੈਂ ਫੈਂਸੀ ਜੀ ਡਰੈਸ ਹੈ ਜਿਹੜੀ ਉਹ ਵੀਅਰ ਕਰਨੀ ਹੈ, ਤਾਂ ਉਹਨਾਂ ਨੂੰ ਆਪਾਂ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਕਰਕੇ ਦਿੱਤਾ। ਫੁੱਲ ਹੈਵੀ ਲੁੱਕ ਹੈ ਸੂਟ ਦੀ। ਸ਼ਰਟ ਹੈ ਜਿਹੜੀ ਇਹ ਸ਼ਾਰਟ ਸ਼ਰਟ ਰੱਖੀ ਹੈ ਜੀ ਆਪਾਂ ਨੇ, ਫੁੱਲ ਹੈਵੀ ਆ ਫਰੰਟ ਇਹਦਾ। ਠੀਕ ਹੈ ਜੀ, ਤੇ ਬਹੁਤ ਸੋਹਣਾ ਕੰਮ ਹੋਇਆ ਹੈ ਇਹਦੇ ਉੱਪਰ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਮਟੀਰੀਅਲ ਹੈ ਜਿਹੜਾ ਆਪਣਾ ਲਗਾਇਆ ਹੋਇਆ ਇਹਦੇ ਵਿੱਚ। ਬਹੁਤ ਜੈਨੂਇਨ ਜੇ ਪ੍ਰਾਈਸ ਤੇ ਸੂਟ ਹੈ ਜਿਹੜਾ ਆਪਣਾ ਰੈਡੀ ਹੋਇਆ ਬਣ ਕੇ। ਠੀਕ ਹੈ ਜੀ, ਇਹ ਸ਼ਾਰਟ ਸ਼ਰਟ ਨਾਲ ਆਪਾਂ ਗਰਾਰਾ ਸ਼ਰਾਰਾ ਹੈ ਜਿਹੜਾ ਉਹ ਰੈਡੀ ਕੀਤਾ ਹੈਗਾ ਤੇ ਦੇਖ ਸਕਦੇ ਹੋ ਤੁਸੀਂ। ਸਟਾਫ ਵੀ ਆਪਣਾ ਬਹੁਤ ਵਧੀਆ ਕਰੇਪ ਦਾ, ਪਿਓਰ ਕਰੇਪ ਦਾ ਆਪਾਂ ਸਟਾਫ ਯੂਜ਼ ਕੀਤਾ ਇਹਦੇ ਤੇ। ਠੀਕ ਹੈ ਜੀ, ਤੇ ਬਹੁਤ ਸੋਹਣਾ ਇਹਨੂੰ ਆਪਾਂ ਰੈਡੀ ਕੀਤਾ। ਤੇ ਜਿਹੜਾ ਇਹਦੇ ਨਾਲ ਦੁਪੱਟਾ ਹੈ ਉਹ ਆਪਾਂ ਨੈਟ ਦਾ ਰੱਖਿਆ, ਇਹ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਆਪਾਂ ਨੈਟ ਦਾ ਦੁਪੱਟਾ ਰੱਖਿਆ ਹੈਗਾ। ਠੀਕ ਹੈ ਜੀ, ਤੇ ਬਹੁਤ ਸੋਹਣਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ ਫਾਈਨਲ ਲੁੱਕ ਸੂਟ ਦੀ। ਇਦਾਂ ਲੇਸ ਲਗਾ ਕੇ ਆਪਾਂ ਦੁਪੱਟੇ ਨੂੰ ਡਿਜ਼ਾਈਨਿੰਗ ਦਿੱਤੀ ਹੈ, ਫਿਨਿਸ਼ਿੰਗ ਦਿੱਤੀ ਹੈ ਸੌਰੀ। ਠੀਕ ਹੈ ਜੀ, ਤੇ ਬਹੁਤ ਸੋਹਣਾ ਸੂਟ ਆਪਾਂ ਨੇ ਰੈਡੀ ਕੀਤਾ ਹੈਗਾ, ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਸੂਟ ਰੈਡੀ ਹੋਇਆ ਇਹ। ਜਿੱਦਾਂ ਇਹਦਾ ਵਰਕ ਹੈਵੀ ਆ ਨਾ, ਤਾਂ ਬਹੁਤ ਠੀਕ ਰੇਟ ਤੇ ਬਣਿਆ ਸੂਟ। ਠੀਕ ਹੈ ਜੀ, ਆਪਣੇ ਸਾਰੇ ਸੂਟ ਹੀ ਵੈਸੇ ਬਹੁਤ ਜੈਨੂਇਨ ਜੇ ਪ੍ਰਾਈਸ ਤੇ ਹੁੰਦੇ ਨੇ। ਠੀਕ ਹੈ ਜੀ, ਤੇ ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਕੁਝ ਚੇਂਜ ਕਰਵਾਉਣਾ ਹੁੰਦਾ ਤਾਂ ਤੁਸੀਂ ਕਰਵਾ ਸਕਦੇ ਹੁੰਦੇ ਹੋ। ਠੀਕ ਹੈ, ਕਲਰ ਵਗੈਰਾ ਕੁਝ ਵੀ, ਤਾਂ ਉਹਨਾਂ ਦੀ ਆਪਾਂ ਡਿਮਾਂਡ ਤੇ ਇਹ ਵਾਲਾ ਕਲਰ ਰੱਖਿਆ ਤੇ ਇਹ ਵਾਲਾ ਆਪਾਂ ਰੈਡੀ ਕੀਤਾ ਸੂਟ ਸਾਰਾ। ਠੀਕ ਹੈ, ਹੁਣ ਵੀਡੀਓ ਦੇ ਨਾਲ ਜੁੜੇ ਰਹੋ, ਪਲੀਜ਼ ਸਕਿਪ ਨਾ ਕਰਿਓ। ਜਿਹੜੇ ਹੋਰ ਵੀ ਸੂਟ ਨੇ, ਬਹੁਤ ਸੋਹਣੇ ਸੋਹਣੇ ਸੂਟ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਵੀਡੀਓ ਦੇ ਵਿੱਚ। ਠੀਕ ਹੈ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਨੈਕਸਟ ਵਾਲਾ ਸੂਟ ਜੀ ਆਪਣਾ ਇਹ ਵਾਲਾ ਰਹੂਗਾ। ਠੀਕ ਹੈ ਜੀ, ਇਹ ਵੀ ਆਪਣਾ ਬਹੁਤ ਸੋਹਣਾ ਸੂਟ ਪੀਚ ਕਲਰ ਦੇ ਉੱਪਰ ਕੀਵੀ ਸਿਲਕ ਦਾ ਸਟਾਫ ਆਪਾਂ ਯੂਜ਼ ਕੀਤਾ ਇਹਦੇ 'ਚ। ਠੀਕ ਹੈ ਜੀ, ਕਿ ਤੇ ਬਹੁਤ ਸੋਹਣਾ ਪੀਚ ਕਲਰ ਦਾ ਸੂਟ ਹੈ, ਪਿੰਕ ਪੀਚ ਕਲਰ ਦਾ ਸੂਟ ਆਪਾਂ ਰੈਡੀ ਕੀਤਾ। ਇਹ ਵੀ ਪੂਰਾ ਹੈਂਡ ਵਰਕ ਦਾ ਪੀਸ ਹੈ ਜੀ, ਸਾਰਾ ਹੈਂਡ ਦਾ ਕੰਮ ਹੋਇਆ ਹੈ ਇਹਦੇ ਤੇ ਵੀ। ਇਹਦੀਆਂ ਇਹ ਵਾਲੀਆਂ ਸਲੀਵਸ ਰਹਿਣਗੀਆਂ, ਵਿੱਚ ਸਾਰੇ ਇੱਦਾਂ ਬੂਟੀ ਰਹੂਗੀ। ਠੀਕ ਹੈ ਜੀ, ਤੇ ਇਹ ਵਾਲੀ ਸਲੀਵ ਸਲੀਵਸ ਦੀ ਸੇਮ ਵਰਕ ਇੱਦਾਂ ਘੇਰੇ ਦੇ ਉੱਪਰ ਰਹੂਗਾ, ਜਿੱਦਾਂ ਉਹ ਵਾਲਾ ਹੋਇਆ ਹੈ ਉੱਪਰ ਵਰਕ। ਠੀਕ ਹੈ ਜੀ, ਬਹੁਤ ਸੋਹਣਾ ਮਟੀਰੀਅਲ ਇਹਦੇ ਵਿੱਚ ਆਪਾਂ ਲਗਾਇਆ ਹੋਇਆ ਹੈਗਾ। ਠੀਕ ਹੈ, ਬਹੁਤ ਸੋਹਣਾ ਸਟਾਫ ਹੈ ਜੀ। ਇਹ ਕੀਵੀ ਸਿਲਕ ਆਪਾਂ ਲਾਸਟ ਈਅਰ ਦਾ ਯੂਜ਼ ਕਰਦੇ ਆ ਰਹੇ ਹਾਂ। ਇਹ ਬਹੁਤ ਸੋਹਣਾ ਸਦਾਬਹਾਰ ਜਿਹਾ ਸਟਾਫ ਹੈਗਾ।
ਵੀ ਇਹਦਾ ਕਦੇ ਵੀ ਇਹ ਨਹੀਂ ਹੁੰਦਾ ਵੀ ਇਹ ਟ੍ਰੈਂਡ 'ਚੋਂ ਜਾਊਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਸਟੱਫ ਹੈ, ਕੋਈ ਇਹਦੀ ਕੰਪਲੇਂਟ ਨਹੀਂ। ਬਹੁਤ ਸੋਹਣਾ ਇਹਦੇ ਤੇ ਕਲਰ ਬਣਦੇ ਆ, ਕੋਈ ਵੀ ਆਪਾਂ ਕਲਰ ਕਰਵਾ ਸਕਦੇ ਹਾਂ, ਠੀਕ ਹੈ। ਕੋਈ ਇਹ ਸ਼ਰਿੰਕ ਨਹੀਂ ਹੁੰਦਾ, ਕੁਛ ਇਦਾਂ ਦਾ ਇਹਦੀ ਕੋਈ ਕੰਪਲੇਂਟ ਨਹੀਂ ਹੈਗੀ ਸਟੱਫ ਦੀ। ਬਹੁਤ ਸੋਹਣਾ ਸਟੱਫ ਹੈ ਜੀ ਇਹ, ਪੂਰਾ ਵਧੀਆ, ਠੀਕ ਹੈ। ਤੇ ਬਹੁਤ ਹੀ ਸੋਹਣਾ ਇਹ ਜਦੋਂ ਵਰਕ ਹੋ ਜਾਂਦਾ ਹੈਂਡ ਵਰਕ ਇਹਦੇ ਤੇ ਬਹੁਤ ਜ਼ਿਆਦਾ ਉੱਠਦਾ ਵੈਸੇ ਜਦੋਂ ਤਿਆਰ ਹੋ ਜਾਂਦਾ ਸੂਟ ਪੂਰਾ। ਤੁਸੀਂ ਦੇਖ ਸਕਦੇ ਹੋ ਸੂਟ ਦੀ ਫਾਈਨਲ ਲੁੱਕ, ਕਿੰਨਾ ਸੋਹਣਾ ਸੂਟ ਬਣ ਕੇ ਤਿਆਰ ਹੁੰਦਾ ਹੈਗਾ ਇਸ ਸਟੱਫ ਤੇ, ਠੀਕ ਹੈ। ਤੇ ਚਨੂਨ ਦਾ ਆਪਾਂ ਇਹਦੇ ਨਾਲ ਦੁਪੱਟਾ ਲਗਾਇਆ ਜੀ, ਪਿਓਰ ਚਨੂਨ ਦਾ, ਠੀਕ ਹੈ। ਇਦਾਂ ਲੇਸ ਲਗਾਈ ਹੈ ਗੋਲਡਨ ਇਹਦੇ ਉੱਪਰ, ਠੀਕ ਹੈ। ਤੇ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਇਹ ਵਾਲਾ ਵੀ। ਬਾਟਮ ਇਹਦੀ ਪਲੇਨ ਰਹੂਗੀ ਸਿੰਪਲ, ਠੀਕ ਹੈ। ਆਂਟੀ ਨੇ ਨਹੀਂ ਵਰਕ, ਉਹ ਕਹਿੰਦੇ ਮੈਨੂੰ ਪੌਂਚੇ ਦੀ ਵਰਕ ਨਹੀਂ ਚਾਹੀਦਾ, ਕਹਿੰਦੇ ਏਜ ਅਕੋਰਡਿੰਗ ਪੌਂਚਿਆਂ ਤੇ ਵਰਕ ਹੈ ਜਿਹੜਾ ਵੀ ਮੈਨੂੰ ਨਹੀਂ ਪਸੰਦ ਹੈਗਾ। ਤੇ ਉਹਨਾਂ ਨੇ ਸਿੰਪਲ ਸੋਬਰ ਜਿਹਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਕਰਵਾਏ ਹੈਗੇ ਆਪਣੇ ਤੋਂ। ਤੇ ਬਹੁਤ ਸੋਹਣਾ ਸੂਟ ਹੈ, ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਹੈ ਜਿਹੜਾ ਉਹ ਕਰਵਾ ਸਕਦੇ ਹੋ। ਤੇ ਇੱਕ ਹੋਰ ਸੂਟ ਹੈ ਹੈਂਡ ਵਰਕ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਵੀਡੀਓ ਦੇ ਵਿੱਚ ਹੀ। ਦੇਖੋ ਜੀ, ਇੱਕ ਆਪਾਂ ਇਹ ਵਾਲਾ ਆਊਟਫਿਟ ਲੈ ਕੇ ਆਏ ਆ। ਇਹ ਵੀ ਸਾਰਾ ਹੈਂਡ ਵਰਕ ਦੇ ਉੱਪਰ ਪੀਸ ਰੈਡੀ ਹੋਇਆ ਆਪਣਾ, ਠੀਕ ਹੈ ਜੀ। ਸੌਰੀ, ਔਰਗੈਂਜ਼ਾ ਸਟੱਫ ਦੇ ਉੱਪਰ ਬਣਿਆ ਹੋਇਆ ਇਹ, ਠੀਕ ਹੈ। ਤੇ ਬਹੁਤ ਸੋਹਣਾ ਇਹਦੇ ਨੈਕ ਬਣੀ ਹੋਈ ਹੈ ਤੇ ਆ ਸੈਂਟਰ ਪੈਨਲ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਇਦਾਂ ਬੇਲਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਵਿੱਚ ਸਾਰਾ ਇਹਦੇ ਸਿਤਾਰੇ ਤੇ ਮੋਤੀ ਦਾ ਕੰਮ ਹੋਇਆ ਹੈ। ਬਹੁਤ ਹੀ ਸੋਹਣਾ ਜਿਹਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ, ਠੀਕ ਹੈ ਜੀ। ਬਹੁਤ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈ। ਇਹ ਵਾਲੀਆਂ ਜਿਹਦੀਆਂ ਸਲੀਵਸ ਰਹਿਣਗੀਆਂ, ਤੁਸੀਂ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਪੂਰੀ ਫਿਨਿਸ਼ਿੰਗ ਦੇ ਨਾਲ। ਇਹ ਵਾਲੀ ਸਿਲਕ ਦੀ ਜੀ ਇਹਦੇ ਨਾਲ ਬਾਟਮ ਰਹੂਗੀ। ਬਾਟਮ ਦੇ ਪੌਂਚੇ ਦੇ ਉੱਪਰ ਆਪਾਂ ਇਦਾਂ ਵਾਲੀ ਬੇਲ ਹੈ ਜਿਹੜੀ ਉਹ ਦਿੱਤੀ ਹੈ। ਬਹੁਤ ਸੋਹਣਾ ਪੀਸ ਆਪਣਾ ਬਣ ਕੇ ਰੈਡੀ ਹੋਇਆ। ਪਿਓਰ ਔਰਗੈਂਜ਼ਾ ਦੇ ਆਪਾਂ ਇਹਦੇ ਨਾਲ ਦੁਪੱਟਾ ਲਗਾਇਆ ਹੈਗਾ, ਉਹ ਹਜੇ ਰੈਡੀ ਨਹੀਂ ਹੋਇਆ ਸੀਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਇਦਾਂ ਹੀ ਸੇਮ ਡਿਜ਼ਾਈਨਿੰਗ ਦਾ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸੂਟ ਦਿਖਾਇਆ ਤੁਹਾਨੂੰ, ਠੀਕ ਹੈ ਜੀ। ਇੱਕ ਉਹ ਸੀ, ਉਹਦਾ ਡਬਲ ਸ਼ੇਡ ਸੀਗਾ, ਇਹ ਸਿੰਗਲ ਸ਼ੇਡ ਦਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਹੈ ਆਪਣਾ ਬਣ ਕੇ ਪਿਆਰਾ ਜਿਹਾ ਰੈਡੀ ਹੋਇਆ। ਤੁਸੀਂ ਇਹਨੂੰ ਕਿਸੇ ਹੋਰ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਓਕੇ ਜੀ। ਤੇ ਦੇਖੋ ਜੀ, ਲਾਸਟ ਵਾਲਾ ਆਪਣਾ ਇਹ ਸੂਟ ਰਹੂਗਾ, ਮਾਊਸ ਕਲਰ ਦਾ ਸੂਟ ਹੈ ਜੀ ਇਹ ਆਪਣਾ, ਠੀਕ ਹੈ। ਇਹ ਵੀ ਆਪਾਂ ਕਰੇਪ ਸਟੱਫ ਦੇ ਉੱਪਰ ਰੈਡੀ ਕੀਤਾ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਹੈ ਹੋਇਆ ਇਹਦੇ ਉੱਪਰ ਵੀ। ਨੈਕ ਹੈ ਤੁਸੀਂ ਉਹ ਸਾਰੀ ਦੇਖ ਸਕਦੇ ਹੋ, ਠੀਕ ਹੈ ਜੀ। ਨੈਕ ਦੀ ਡਿਟੇਲਿੰਗ ਚੈੱਕ ਕਰ ਸਕਦੇ ਹੋ। ਤੇ ਆਹ ਵਾਲੀਆਂ ਦੀਆਂ ਸਲੀਵਸ ਰਹਿਣਗੀਆਂ, ਇਦਾਂ ਬੇਲ ਬਣੀ ਹੋਈ ਹੈ ਸਲੀਵਸ ਤੇ ਵਿੱਚ ਸਾਰੇ ਇਦਾਂ ਬੂਟੀਆਂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਸ਼ਰਟ ਦੇ ਵਿੱਚ ਸਾਰੀ ਦੇ ਵਿੱਚ ਵੀ ਬੂਟੀਆਂ ਰਹਿਣਗੀਆਂ ਤੇ ਚਾਕ ਤੇ ਐਨ ਘੇਰੇ ਦੇ ਉੱਪਰ ਇਹਦੇ ਬੇਲ ਬਣੀ ਹੋਈ ਹੈ, ਜਿੱਦਾਂ ਸਲੀਵਸ ਦੇ ਉੱਪਰ ਹੈਗੀ, ਦੇਖ ਸਕਦੇ ਹੋ ਤੁਸੀਂ ਇਦਾਂ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਹੋਇਆ ਹੈ ਇਹਦੇ ਉੱਪਰ ਵੀ, ਬਹੁਤ ਸ਼ਾਈਨ ਆ ਕਰੇਪ ਸਟੱਫ ਵਿੱਚ, ਵੈਸੇ ਸ਼ਾਈਨ ਬਹੁਤ ਹੁੰਦੀ ਆ। ਬਹੁਤ ਸੌਫਟ ਵਾਲੀ ਪਿਓਰ ਕਰੇਪ ਹੈ ਜੀ ਇਹ, ਠੀਕ ਹੈ। ਤੇ ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ ਵਾਲੇ ਡਿਜ਼ਾਈਨ ਨੂੰ।
ਇਹ ਵਾਲਾ ਇਹਦਾ ਬਾਟਮ ਦਾ ਪੌਂਚਾ ਰਹੂਗਾ, ਠੀਕ ਹੈ ਜੀ। ਸਟ੍ਰੇਟ ਬਾਟਮ ਰੱਖੀ ਆਪਾਂ ਇਹਦੇ ਨਾਲ, ਇਹ ਆਂਟੀ ਨੇ ਸਟ੍ਰੇਟ ਬਾਟਮ ਰਖਵਾਈ ਹੈ ਤੇ ਪੌਂਚੇ ਤੇ ਵਰਕ ਚਾਹੀਦਾ ਸੀ ਇਹਨਾਂ ਨੂੰ, ਠੀਕ ਹੈ। ਤੇ ਪਿਓਰ ਇਹਦਾ ਚਨੂਨ ਦਾ ਵੈਟਸਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਹੈਗਾ, ਠੀਕ ਹੈ ਜੀ। ਤੇ ਗੋਲਡਨ ਲੇਸ ਲਗਾ ਕੇ ਆਪਾਂ ਇਹਨੂੰ ਡਿਜ਼ਾਈਨਿੰਗ ਦਿੱਤੀ ਹੈ, ਫਿਨਿਸ਼ਿੰਗ ਦਿੱਤੀ ਹੈਗੀ ਦੁਪੱਟੇ ਨੂੰ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਆਪਣਾ ਬਣ ਕੇ ਰੈਡੀ ਹੋਇਆ ਵੀ। ਜਦੋਂ ਪਹੁੰਚਣਗੇ ਨਾ ਇਹ ਸੂਟ ਕੈਨੇਡਾ ਜਾਣੇ ਆ ਸਾਰੇ, ਮੈਨੂੰ ਪੂਰੀ ਉਮੀਦ ਹੈ ਕਿ ਆਪਣੇ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਸਾਰੇ ਸੂਟ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਏ ਹੈਗੇ ਸਾਰੇ, ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਨੂੰ ਤੁਸੀਂ ਬਣਵਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਤੁਹਾਨੂੰ ਘਰ ਬੈਠਿਆਂ ਨੂੰ ਸਾਰੇ ਸੂਟ ਮਿਲਣਗੇ, ਆਪਾਂ ਪਾਰਸਲ ਕਰ ਦਿੰਨੇ ਆ, ਠੀਕ ਹੈ। ਤੇ ਤੁਸੀਂ ਸਾਨੂੰ ਕੋਈ ਵੀ ਡਿਜ਼ਾਈਨ ਦੇ ਸਕਦੇ ਹੋ, ਕੋਈ ਕਿੱਦਾਂ ਦਾ ਵੀ ਕੋਈ ਵੀ ਡਰੈਸ ਹੁੰਦੀ ਹੈ, ਆਪਾਂ ਸਾਰਾ ਕੁਝ ਸਾਰਾ ਕੁਝ ਅਵੇਲੇਬਲ ਆਪਣੇ ਕੋਲ, ਠੀਕ ਹੈ। ਤੁਸੀਂ ਸਾਰੇ ਸੂਟ ਇਦਾਂ ਦੇ ਘਰ ਬੈਠੇ ਮੰਗਵਾ ਸਕਦੇ ਹੋ ਜੀ, ਠੀਕ ਹੈ। ਨੰਬਰ ਆਪਣਾ ਦਿੱਤਾ ਹੁੰਦਾ ਸਕਰੀਨ ਦੇ ਉੱਪਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.